ਮੋਗਾ ਦੇ ਕਸਬਾ ਬਾਘਾ ਪੁਰਾਣਾ ਦੀਆਂ ਸੜਕਾਂ ਤੇ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਨਸ਼ੇ ਵਿੱਚ ਟੱਲੀ ਇੱਕ ਕਾਰ ਚਾਲਕ ਦੀ ਡਰਾਈਵਿੰਗ ਤੋਂ ਰਾਹਗੀਰਾਂ ਨੇ ਭੱਜ ਕੇ ਆਪਣੀ ਜਾਨ ਬਚਾਈ ਤੇ ਸਾਰੀ ਘਟਨਾ ਕੈਮਰੇ ਦੇ ਵਿੱਚ ਕੈਦ ਹੋ ਗਈ। ਸਭ ਤੋਂ ਪਹਿਲਾਂ ਤੁਹਾਨੂੰ ਇਹ ਤਸਵੀਰਾਂ ਦਿਖਾਉਂਦੇ ਹਾਂ ਕਿ ਕਿਵੇਂ ਕਾਰ ਵਾਲੇ ਨੇ ਲੋਕਾਂ ਦੀਆਂ ਖੜੀਆਂ ਸਕੂਟਰੀਆਂ ਵੀ ਦਰੜ ਦਿੱਤੀਆਂ ਤੇ ਪਿੱਛੇ ਪਿੱਛੇ ਪੁਲਿਸ ਦੀ ਗੱਡੀ ਵੀ ਨਜ਼ਰ ਆਈ ਹੈ। ਆਖਿਰ ਇਹ ਵਿਅਕਤੀ ਕੌਣ ਸੀ? ਸਭ ਤੋਂ ਪਹਿਲਾਂ ਵੀਡੀਓ ਤੇ ਨਜ਼ਰ ਮਾਰਦੇ ਹਾਂ ਤੇ ਫਿਰ ਕਰਾਂਗੇ ਪੂਰੇ ਮਾਮਲੇ ਤੇ ਗੱਲਬਾਤ। ਪੁਲਿਸ ਦੇ ਮੁਤਾਬਿਕ ਇਸ ਦੌਰਾਨ ਕਾਰ ਚਾਲਕ ਦੇ ਵੱਲੋਂ ਪੁਲਿਸ ਨਾਕੇ ਦੇ ਉੱਤੇ ਬੈਰੀਕੇਡਿੰਗ ਤੋੜੀ ਗਈ। ਇਸੇ ਦੌਰਾਨ ਉਸਨੇ ਪੁਲਿਸ ਦੇ ਨਾਲ ਬਦਸਲੂਕੀ ਵੀ ਕੀਤੀ, ਜਿਸ ਤੋਂ ਬਾਅਦ ਗੱਡੀ ਵਿੱਚ ਸਵਾਰ ਹੋ ਕੇ ਇਹ ਫਰਾਰ ਹੋ ਜਾਂਦਾ ਤੇ ਪਿੱਛੇ ਪੁਲਿਸ ਵੱਲੋਂ ਗੱਡੀ ਲਗਾ ਕੇ ਇਸ ਨੂੰ ਫੜ ਲਿਆ ਜਾਂਦਾ ਹੈ।
ਅੱਜ ਦੁਪਹਿਰੇ ਬਾਘਾ ਪੁਰਾਣਾ ਪੁਲਿਸ ਵੱਲੋਂ ਗਿੱਲ ਨਹਿਰ ਵਿਖੇ ਨਾਕਾਬੰਦੀ ਦੌਰਾਨ ਚੈਕਿੰਗ ਕੀਤੀ ਜਾ ਰਹੀ ਸੀ, ਜਿੱਥੇ ਇੱਕ i20 ਕਾਰ ਜੋ ਕਿ ਮੋਗਾ ਸਾਈਡ ਤੋਂ ਬਾਘਾ ਪੁਰਾਣਾ ਆ ਰਹੀ ਸੀ, ਉਸ ਨੂੰ ਰੋਕਿਆ ਗਿਆ। ਜਦੋਂ ਉਸ ਵਿੱਚੋਂ ਜਿਹੜਾ ਕਾਰ ਚਾਲਕ ਹੈ ਉਤਰਿਆ ਤਾਂ ਉਸਨੇ ਉਹ ਨਸ਼ੇ ਦੀ ਹਾਲਤ ਵਿੱਚ ਸੀ ਅਤੇ ਉਸਨੇ ਪੁਲਿਸ ਮੁਲਾਜ਼ਮਾਂ ਨਾਲ ਬਦਸਲੂਕੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਜਿਹੜੀ ਪੁਲਿਸ ਦੀ ਡਿਊਟੀ 'ਚ ਵਿਘਨ ਪਾਇਆ ਅਤੇ ਸਾਡੇ ਇੱਕ ਮੁਲਾਜ਼ਮ ਨੂੰ ਧੱਕਾ ਮਾਰ ਕੇ ਉਸ ਤੋਂ ਬਾਅਦ ਗੱਡੀ ਜਿਹੜੀ ਹੈ ਉੱਥੋਂ ਭਜਾ ਕੇ ਬੜੀ ਅੰਨ੍ਹੇਵਾਹ ਭਜਾ ਕੇ ਬਾਘਾ ਪੁਰਾਣਾ ਸ਼ਹਿਰ ਵਿੱਚ ਲੈ ਆਇਆ, ਜਿਸ ਤੋਂ ਬਾਅਦ ਪੁਲਿਸ ਪਾਰਟੀ ਇਸ ਨੂੰ ਚੇਸ ਕਰਨ ਲੱਗੀ। ਕਾਰ ਚਾਲਕ ਜਿਸ ਦਾ ਨਾਮ ਤੇਜਿੰਦਰਪਾਲ ਸਿੰਘ ਪੁੱਤਰ ਅਵਤਾਰ ਸਿੰਘ ਵਾਸੀ ਗੋਬਿੰਦਗੜ੍ਹ ਬਸਤੀ ਮੋਗਾ ਦਾ ਰਹਿਣ ਵਾਲਾ ਹੈ, ਇਸ ਨੇ ਗਲੀਆਂ ਵਿੱਚ ਜਿਹੜਾ ਕਾਫੀ ਜ਼ਿਆਦਾ ਸਪੀਡ ਤੇ ਗੱਡੀ ਨੂੰ ਭਜਾਇਆ ਅਤੇ ਕਈ ਰਾਹਗੀਰਾਂ ਅਤੇ ਸਕੂਟਰੀਆਂ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਪੁਲਿਸ ਪਾਰਟੀ ਨੇ ਇਸ ਨੂੰ ਕਾਬੂ ਕਰਦੇ ਹੋਏ ਬਾਬਾ ਰੋਡੂ ਮੰਦਿਰ ਦੇ ਪਾਸ ਇਸ ਨੂੰ ਕਾਬੂ ਕੀਤਾ ਅਤੇ ਇਸ ਨੂੰ ਕਾਬੂ ਕਰਕੇ ਲਿਆ ਕੇ ਇਸ ਦੇ ਖਿਲਾਫ ਮੁਕੱਦਮਾ ਰਜਿਸਟਰ ਕਰਕੇ ਜੋ ਕਾਰਵਾਈ ਕੀਤੀ ਜਾ ਰਹੀ ਹੈ।
ਕਿਹੜੀ ਧਾਰਾ ਦੇ ਅਧੀਨ ਪਰਚਾ ਦਰਜ ਕੀਤਾ ਗਿਆ?
ਇਸ ਦੇ ਖਿਲਾਫ 132, 221, 281, 324 BNS ਅਤੇ 27 ਏ NDPS act ਦਾ ਮੁਕੱਦਮਾ ਦਰਜ ਰਜਿਸਟਰ ਕੀਤਾ ਜਾ ਰਿਹਾ ਹੈ।
ਸਰ, ਨੌਜਵਾਨ ਦਾ ਕੁਝ ਕਰਾਇਆ ਗਿਆ, ਪਤਾ ਲੱਗਾ ਕਿਹੜਾ ਨਸ਼ਾ ਕੀਤਾ ਸੀਗਾ ਜੀ?
ਇਸ ਦੀ ਪੁੱਛਗਿੱਛ ਮੁਤਾਬਕ ਇਸ ਨੇ ਜਿਹੜਾ ਹੈਰੋਇਨ ਦਾ ਸੇਵਨ ਕੀਤਾ ਹੋਇਆ ਸੀਗਾ। ਬਾਕੀ ਇਸ ਦਾ ਡੋਪ ਟੈਸਟ ਕੱਲ੍ਹ ਜੋ ਕਰਵਾਇਆ ਜਾਊਗਾ, ਉਸ ਦੇ ਮੁਤਾਬਕ ਕਲੈਰਿਟੀ ਹੋਊਗੀ।
ਹੁਣ ਤੱਕ ਦੀ ਪੁੱਛਗਿੱਛ ਦੇ ਵਿੱਚ ਕੀ ਸਾਹਮਣੇ ਆਇਆ ਜੀ?
ਨੌਜਵਾਨ।
ਕਿੱਧਰੋਂ ਆਇਆ ਸੀ, ਕਿੱਧਰ ਜਾ ਰਿਹਾ ਸੀ ਜੀ?
ਹੁਣ ਤੱਕ ਦੀ ਪੁੱਛਗਿੱਛ ਇਹ ਸਾਹਮਣੇ ਆਇਆ ਕਿ ਇਹ ਮੋਗਾ ਤੋਂ ਬਾਘਾ ਪੁਰਾਣਾ ਆ ਰਿਹਾ ਸੀ ਤੇ ਇਸ ਤੇ ਨਸ਼ੇ ਦਾ ਸੇਵਨ ਕੀਤਾ ਹੋਇਆ ਸੀ, ਜਿਸ ਕਰਕੇ ਇਸ ਵੱਲੋਂ ਜਿਹੜਾ ਮੁਲਾਜ਼ਮਾਂ ਦੀ ਡਿਊਟੀ 'ਚ ਵਿਘਨ ਪਾਇਆ ਗਿਆ ਅਤੇ ਉਸ ਤੋਂ ਬਾਅਦ ਬੜੀ ਰੈਸ਼ ਡਰਾਈਵਿੰਗ ਕੀਤੀ ਗਈ, ਜਿਸ ਵਿੱਚ ਜਿਹੜਾ ਆਮ ਪਬਲਿਕ ਨੂੰ ਵੀ ਜਿਹੜਾ ਦਰੜ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਿੱਥੋਂ ਦਾ ਰਹਿਣ ਵਾਲਾ ਜੀ?
ਸਰ, ਨੌਜਵਾਨ ਕੀ ਕੰਮ ਕਰਦਾ ਜੀ ਜਿਹੜਾ ਕੋਈ ਸਾਹਮਣੇ ਆਇਆ ਜੀ?
ਇਹ ਫ੍ਰੀ ਹੈ ਜੀ, ਕੋਈ ਕੰਮਕਾਰ ਨਹੀਂ ਕਰਦਾ, ਬਿਲਕੁਲ ਵਿਹਲਾ ਜੀ। ਕਿੱਥੋਂ ਦਾ ਰਹਿਣ ਵਾਲਾ ਸੀ ਸਰ?
ਕੋਈ ਪਹਿਲਾਂ ਦਾ ਕੋਈ ਰਿਕਾਰਡ ਹੈ ਜੀ ਇਸਦਾ ਕੋਈ?
ਨਹੀਂ, ਪਹਿਲਾਂ ਦਾ ਕੋਈ ਫਿਲਹਾਲ ਹਾਲੇ ਕ੍ਰਿਮੀਨਲ ਰਿਕਾਰਡ ਨਹੀਂ ਹੈ ਤੇ ਇਹ ਗੋਬਿੰਦਗੜ੍ਹ ਬਸਤੀ ਮੋਗਾ ਦਾ ਰਹਿਣ ਵਾਲਾ ਜੀ।
ਕੀ ਇਹ ਨਸ਼ੇ ਦਾ ਆਦੀ ਹੈ ਨੌਜਵਾਨ ਜੀ?
ਹਾਂਜੀ, ਬਿਲਕੁਲ ਜੀ। ਇਹਦੀ ਪੁੱਛਣ ਮੁਤਾਬਕ ਇਹ ਕਰੀਬ 3-4 ਸਾਲ ਤੋਂ ਜਿਹੜਾ ਇਹ ਨਸ਼ੇ ਦਾ ਸੇਵਨ ਕਰ ਰਿਹਾ ਸੀ।
ਪੁਲਿਸ ਵੱਲੋਂ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਤੇ?
ਪੁਲਿਸ ਵੱਲੋਂ ਬਣਦੀਆਂ ਧਾਰਾ ਤਹਿਤ ਜਿਹੜਾ ਮੁਕੱਦਮਾ ਰਜਿਸਟਰ ਕਰਕੇ ਇਸ ਦੀ ਗ੍ਰਿਫਤਾਰੀ ਜਿਹੜੀ ਹੈ ਪਾਈ ਜਾ ਰਹੀ ਹੈ ਤੇ ਕੱਲ੍ਹ ਇਸ ਨੂੰ ਪੇਸ਼ ਅਦਾਲਤ ਕੀਤਾ ਜਾਊਗਾ ਤੇ ਇਸ ਦਾ ਡੋਪ ਟੈਸਟ ਕਰਵਾਇਆ ਜਾਊਗਾ।
ਖੈਰ ਦੱਸ ਦਈਏ ਤਾਂ ਅਜਿਹੇ ਲੋਕਾਂ ਦੇ ਕਰਕੇ ਕਿਸੇ ਦਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਜਿਹਦੇ ਵਿੱਚ ਬਚਾ ਰਿਹਾ, ਪਰ ਮੌਕਾ ਰਹਿੰਦਿਆਂ ਪੁਲਿਸ ਵੱਲੋਂ ਇਸ ਵਿਅਕਤੀ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।